ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਹੀਫਰ ਵੱਛੀਆਂ ਦੀ ਵੀਡੀਓ ਬਣਾਈ ਆ। ਉਹਨਾਂ ਵਿੱਚੋਂ ਇੱਕ ਤਾਂ ਗੱਬਣ ਚੈੱਕ ਪਾਸ ਆ ਬਾਈ, ਤੇ ਦੋ ਆ ਗਈਆਂ ਟੌਪ ਕੁਆਲਿਟੀ ਦੀਆਂ ਟੀਕਾ ਲੈਣ ਦੇ ਜਮਾ ਕਾਬਲ। ਬਾਈ ਸਭ ਪਹਿਲੇ ਨੰਬਰ ਤੇ ਜਿਹੜੀ ਦੇਖ ਰਿਹਾ ਸਾਹੀਵਾਲ ਬਰੀਡ ਆ ਗਈ,
ਸਾਹੀਵਾਲ ਡਾਕਟਰ, ਪਿਓਰ ਵੱਛੀ, ਮੂੰਹੋਂ ਖੀਰੀ ਆ ਤੇ ਟੀਕੇ ਦੇ ਬਿਲਕੁਲ ਕਾਬਲ ਆ।
ਦੰਦੋਂ ਖੀਰੀ। ਹੂੰ
ਚਾਰ ਥਣ ਆ ਹਰੇ ਚਾਰੇ ਤਿੰਨੇ ਬੱਚੀਆਂ ਦੇ, ਕਿਸੇ ਦੇ ਫੋਟ ਛਾਂਗ ਨਹੀਂ ਮਿਲੂ ਤੈਨੂੰ।
ਹਾਂ ਬਾਈ, ਕੋਈ ਫੋੜ ਸਾਂਗ ਨਹੀਂ। ਸਹੀ ਗੱਲ ਆ, ਚਾਰ ਥਣ ਆ ਬਾਈ, ਪਿਓਰ ਬਰੀਡ ਆ ਗਈ ਸਾਹੀਵਾਲ, ਮਿਲਦੀ ਬਹੁਤ ਘੱਟ ਆ, ਮੰਗ ਬਹੁਤ ਆ, ਤੇ ਟੀਕਾ ਲੈਣ ਦਾ ਮੈਂ ਕਹਿਣਾ ਜਮਾ ਦੋਨੇ ਕਾਬਲ।
ਹਾਂ, ਦਿਖਾ ਦੇ ਡਾਕਟਰ, ਐ ਚਾਰ ਥਣ ਮਿਲਣਗੇ ਜਮਾ। ਹਾਂ, ਅੱਖ ਦੇਖ ਲੈ ਡਾਕਟਰ ਸੁਰਮੇ ਵਾਲੀ, ਕੱਲ ਝਾਲਰ ਧੁੰਨ ਦੇਖ ਲੈ, ਸੂਹ ਦੇਖ ਲੈ, ਸਾਰਾ ਕੁਝ ਮਿਲੂਗਾ ਨਿਸ਼ਾਨ।
ਹੂੰ ਸਹੀ ਗੱਲ ਆ, ਜਿਹੜੇ ਬਾਈ ਸਾਹੀਵਾਲ ਬਰੀਡ ਦੇ ਮੰਨ ਕੇ ਚੱਲੋ ਹੂੰ ਫੈਨ ਆ, ਉਹ ਲੈ ਆ ਸਕਦੇ ਆ ਅੱਜ।
ਹਾਂ, ਉਹ ਇਹਦੇ ਫੈਨ ਆ ਗਏ। ਹਾਂ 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 ਹਾਂ
ਤੇ ਮੁੱਲ ਬਾਈ ਤੁਹਾਨੂੰ ਲੱਗਦਾ ਹੋਊ ਵੀ ਬਾਈ ਨੇ ਅਠਾਰਾਂ ਕਰਿਆ ਜਾਂ ਵੀਹ ਕਰਿਆ, ਨਾ ਪੰਦਰਾਂ ਨਾ ਅਠਾਰਾਂ ਨਾ ਗਿਆਰਾਂ ਨਾ ਬਾਰਾਂ, ਦਸ ਹਜ਼ਾਰ।
ਦਸ ਹਜ਼ਾਰ ਦੀ ਵੱਛੀ ਦੇ ਦੂੰ ਡਾਕਟਰ। ਹਾਂ,
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਸੁਖ ਨੰਬਰ
ਮੂੰਹੋਂ ਡਾਕਟਰ ਖੀਰੀ ਹੈ, ਹੀਟ ਲੰਘ ਗਈ, ਚਾਰ ਥਣ ਇਹਦੇ ਆ, ਬਾਕੀ ਪਿੱਛੋਂ ਦਿਖਾ ਦੇ ਡਾਕਟਰ ਕਿੰਨੀ ਚੌੜੀ ਵੱਛੀ ਆ।
ਹੂੰ ਪੱਧਰ ਪੱਧਰ ਬਾਈ ਥਣ ਚਾਰ, ਕੋਈ ਫੋੜ ਸੰਗ ਨਹੀਂ।
ਹਾਂ,
ਤੇ ਮੁੱਲ ਇਹਦਾ ਵੀ ਕਰਾਉਣ ਨੂੰ ਬਾਈ ਪੈਂਤੀ ਕਰਾ ਲਓ, ਅਠਾਈ ਕਰਾ ਲਓ, ਸਤਾਈ ਕਰਾ ਲਓ, ਕਿੰਨੇ ਦੇਣੀ ਆ ਸੁੱਖ?
ਛੱਬੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਛੱਬੀ ਹਜ਼ਾਰ ਰੁਪਏ ਦੀ ਬੱਸੀ ਬਾਈ ਕਹਿੰਦਾ ਦੇ ਦੇਣੀ ਆ ਲੈ।
ਦੇਖ ਡਾਕਟਰ, ਕੰਨ ਦੇਖ, ਬੋਦੀ ਦੇਖ, ਤੇ ਬਾਕੀ ਮੇਨ ਗੱਲ ਤਾਂ ਡਾਕਟਰ ਆਹ ਚੀਜ਼ ਹੁੰਦੀ ਆ ਇਹਦੀ ਮੇਨ, ਇੱਥੋਂ ਪੱਧਰ ਦੇਖ, ਇੱਥੋਂ ਦੇ ਖੜਨੀ ਦੇਖ ਵੱਛੀ ਦੀ, ਇੱਥੋਂ ਐ ਦੇਖ ਦੇਖ।
ਹੂੰ ਹਾਂ, ਸਟਰਕਚਰ ਤੋਂ ਪਤਾ ਲੱਗਦਾ ਬਾਈ। ਹੂੰ ਖੜਨੀ ਖੁੜਨੀ ਦੇਖੋ, ਚੜਾਈ ਦੇਖੋ ਬੱਚੇ ਦੀ ਬਾਈ, ਇੱਕ ਨੰਬਰ ਬਰੀਡ ਆ ਗਈ, ਸਮੀ ਪਲੀ ਆ ਬਾਈ, ਖਰਾਕ ਖਾਦੀ ਵੀ ਬੋਲ।
ਬਾਕੀ ਹਾਂ ਐ ਨੇ ਚਮਕ ਦਮਕ ਦੇਖ ਵੱਛੀ ਦੀ ਡਾਕਟਰ,
ਚਮਕ ਦਮਕ ਤਾਂ ਬਾਈ ਬਾਹਲੀ ਚੰਗੀ ਹੈਗੀ, ਐਂ ਲੱਗਦਾ ਜਿਵੇਂ ਤੇਲ ਫੇਰਿਆ ਹੋਵੇ ਪਿੰਡੇ ਤੇ ਹਨਾ।
ਜਮਾ ਦੋਨਾਂ ਦੇ ਇਹਨਾਂ ਤੇ ਤਾਂ ਹੀ ਲੱਗਦਾ ਡਾਕਟਰ।
ਹੂੰ ਸਹੀ ਗੱਲ ਆ ਬਾਈ।
ਸਹੀ ਗੱਲ ਆ ਤੇਰੇ।
ਤੇ ਅੱਗੇ ਬਾਈ ਆ ਤਿੰਨ ਨੰਬਰ, ਇਹ ਕਿੰਨੇ ਟਾਈਮ?
ਇਹ ਢਾਈ ਮਹੀਨਿਆਂ ਦੀ ਡਾਕਟਰ ਗੱਭਣ ਆ।
ਢਾਈ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਬਾਈ, ਚਾਰ ਥਣ ਸਾਊ ਸੀਲ ਵੱਛੀ ਆ, ਬਾਕੀ ਕੱਦ ਚੰਗਾ ਬਾਈ, ਬਰੀਡ ਇੱਕ ਨੰਬਰ ਆ ਗਈ, ਐਚ ਐਫ ਬਰੀਡ ਆ ਲੈ।
ਹਾਂ, ਹਾਂ, ਕੁਛ ਨਹੀਂ ਕਹਿੰਦੀ ਡਾਕਟਰ ਲੈ।
ਥਣ ਬਹੁਤ ਦੇਖੋ ਬਾਈ, ਬਹੁਤ ਚੰਗਾ ਆ ਗਿਆ ਪੂਰੀ ਵਿੱਥੀ ਤੇ।
ਹੂੰ ਹੂੰ ਹੂੰ
ਤੇ ਮੁੱਲ ਇਹਦਾ ਬਾਈ ਤੁਸੀਂ ਹੈਰਾਨ ਮੰਨੋਗੇ, ਅਠਾਈ ਦੀ ਦੇ ਦੇਣੀ ਆ ਬਾਈ ਕਹਿੰਦਾ, ਕੋਈ ਚਾਲੀ ਨਹੀਂ, ਕੋਈ ਪੰਤਾਲੀ ਨਹੀਂ, ਕਿ ਨਹੀਂ ਬਾਈ ਸਭ?
ਇਹ ਡਾਕਟਰ ਅਠਾਈ ਹਜ਼ਾਰ ਦੀ ਦੇ ਦਾਂਗੇ ਵੱਛੀ ਆਪਾਂ। ਹਾਂ ਡਾਕਟਰ, ਬਾਕੀ ਇਹਦਾ ਮੂੰਹ ਮੱਥਾ ਦਿਖਾ ਦੇ, ਦੇਖ ਇੱਧਰ ਬਰੀਡ ਇਹਦੀ।
ਹੂੰ ਸਹੀ ਗੱਲ ਆ ਬਾਈ। ਲੈ ਬਰੀਡ ਦੇਖੋ ਪਹਿਲਾਂ ਤਾਂ, ਫੇਸ ਵਗੈਰਾ ਨਾ ਬਾਹਲਾ ਚੰਗਾ ਆ ਗਿਆ। ਪਿੰਡ ਹੈਗਾ ਵੀਰ ਦਾ ਬਾਈ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਨੂੰ ਤਪਾ, ਨੇੜੇ ਸੰਧੂ ਕਲਾਂ ਵੀ ਰਹਿ ਜਾਂਦਾ ਬਾਈ ਨੂੰ, ਇਧਰੋਂ ਭਦੌੜ ਸਹਿਣਾ ਪਿੰਡ ਦੇ ਨੇੜੇ ਰਹਿ ਜਾਂਦਾ।
ਹੂੰ ਹਾਂ,
ਕੰਟੈਕਟ ਨੰਬਰ ਬੋਲ ਦਿਓ ਬਾਈ।
ਬਾਹਠ ਅੱਠ ਸੌ ਪੈਂਤੀ ਉਣਹੱਤਰ ਦੋ ਸੌ ਅਠਾਰਾਂ।
ਠੀਕ ਆ ਬਾਈ।